ਸਵਾਗਤ ਆ ਦੋਸਤੋ ਤੁਹਾਡਾ Davinder Dairy Farm ਤੇ। ਦੋਸਤੋ, ਜਿਹੜਾ ਅੱਜ ਆਪਾਂ ਇੱਕ ਬੁੱਲ ਲੈ ਕੇ ਆਏ ਸੇਲ ਲਈ ਆ, ਬਾਈ ਸੇਲ ਕਰ ਰਹੇ ਆ ਇਹਨੂੰ। ਤੇ ਇਹ ਆਪਣੇ ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਨੂੰ ਬਠਿੰਡਾ ਪੈ ਜਾਂਦਾ। ਤੇ ਬੂਰੇ ਰੰਗ ਦਾ ਬੁੱਲ ਹੈ ਤੇ ਇਹਦੀ ਮਾਂ ਦਾ ਰਿਕਾਰਡ 20 ਲੀਟਰ ਦੱਸ ਰਿਹਾ ਬਾਈ। ਤੇ ਆਪਾਂ ਬਾਈ ਨਾਲ ਗੱਲ ਕਰਨ ਲੈਂਦੇ ਹਾਂ ਡਿਟੇਲ ਇਹਦੀ। ਹਾਂਜੀ ਬਾਈ, ਜਿਹੜਾ ਆਪਾਂ ਇਹ ਦਿਖਾ ਰਹੇ ਹਾਂ ਬੁੱਲ, ਤੇ ਇਹਦਾ ਮਤਲਬ ਇਹਦੀ ਮਾਂ ਦਾ ਰਿਕਾਰਡ ਕਿੰਨਾ ਗਾ ਜੀ?
ਮਾਂ ਦਾ ਰਿਕਾਰਡ 20 ਹੈ ਜੀ।
20 ਕਿਲੋ?
ਹਾਂ, 20 ਕਿਲੋ।
ਅੱਛਾ ਜੀ।
ਤੇ ਇਹਦਾ ਭਰਾ ਵੀ ਛੋਟਾ ਆਪਣੇ ਕੋਲੇ ਹੈ ਜੀ, ਮਾਂ ਵੀ ਇਹਦੇ ਆਪਣੇ ਕੋਲ ਹੀ ਹੈਗੀ।
ਭਰਾ ਇਹਦੇ ਛੋਟਾ ਹੈਗਾ ਆਪਣੇ ਕੋਲੇ?
ਛੋਟਾ ਆਪਣੇ ਕੋਲੇ ਆ।
ਮਾਂ ਵੀ ਹੈਗੀ ਆ?
ਮਾਂ ਵੀ ਹੈਗੀ ਆ, ਉਸੇ ਕਰਕੇ ਬਸ ਸੇਲ ਤੇ ਲਾਇਆ ਵੀ ਚੱਲ ਆਪਣੇ ਕੋਲੇ ਇੱਕ ਹੈਗਾ ਵੀ ਇੱਕ ਆਪਾਂ ਰੱਖ ਲੈਂਦੇ ਹਾਂ।
ਅੱਛਾ, ਵੀ ਇੱਕ ਰੱਖ ਲੈਂਦੇ ਹੋ, ਵੀ ਇੱਕ ਸੇਲ ਕਰ ਦਿੰਦੇ ਹੋ।
ਹਾਂ, ਉਹ ਕੋਈ ਆਪਾਂ ਨੂੰ ਸ਼ੌਂਕ ਨਹੀਂ ਸੀ ਜਾਂ ਕੋਈ ਵੇਚਣ ਦਾ ਕੋਈ ਉਹ ਨਹੀਂ ਸੀ।
ਅੱਛਾ ਜੀ।
ਬਹੁਤ ਵਧੀਆ ਪਸ਼ੂ ਕਰਦਾ, ਲਾਉਂਦਾ ਬਲਾਉਂਦਾ ਬਹੁਤ ਵਧੀਆ ਹੈਗਾ। ਪੰਜ ਪੰਜ ਚਾਰ ਚਾਰ ਪਸ਼ੂ ਆਉਂਦੇ ਆ।
ਅੱਛਾ ਜੀ। ਤੇ ਉਮਰ ਇਹਦੀ ਕਿੰਨੀ ਹੋ ਗਈ ਜੀ?
ਉਮਰ ਇਹਦੀ ਹੈਗੀ ਹੈ ਜੀ 3 ਕੁ ਸਾਲ, ਮੰਨੋ 1-2 ਮਹੀਨੇ ਉੱਤੇ ਇਹ ਜਿਹਾ ਕੁਛ।
3.25 ਸਾਲ ਜਾਂ 3 ਸਾਲ ਬਸ?
ਹਾਂ।
ਠੀਕ ਆ।
ਚਾਰ ਦੰਦ ਆ ਜੀ।
ਚਾਰ ਦੰਦ ਹੋ ਗਿਆ। ਤੇ ਤੁਸੀਂ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਹੈਗਾ ਬਾਈ ਜੀ 95011 36097।
95011 36097।
ਹਾਂ, 94654 06756।
946 54 06756।
54 06756। ਹਾਂਜੀ।
ਇਹ ਦੋ ਨੰਬਰ ਆ ਬਾਈ ਦੇ। ਤੇ ਬਾਈ ਜੀ, ਆਪਣਾ ਰੇਟ ਕੀ ਰੱਖਿਆ ਜੀ?
ਰੇਟ 1.35 ਹੈ ਜੀ।
ਅੱਛਾ ਜੀ।
ਉਹਦੇ ਵਿੱਚੋਂ ਬਸ ਮਾਣ ਤਾਣ ਕਰਾਂਗੇ।
1.35 ਚੋਂ ਮਾਣ ਤਾਣ ਹੋਊਗਾ?
ਮਾਣ ਤਾਣ ਹੋਊਗਾ, ਹਾਂ ਜੀ।
ਇੱਕ ਮਾੜਾ ਜਿਹਾ ਤੋਰ ਦਿਓ ਜੀ। ਦੋਸਤੋ, 1,35,000 ਜਿਹੜੀ ਹੈਗੀ ਇਹਦੀ ਬਾਈ ਨੇ ਕੀਮਤ ਰੱਖੀ ਹੋਈ ਆ, ਉਹਦੇ ਵਿੱਚੋਂ ਇਹਦੇ ਜਿਹੜਾ ਹੈਗਾ ਮਾਣ ਤਾਣ ਹੋ ਜਾਊਗਾ ਤੁਹਾਡਾ। ਤੇ ਤੁਸੀਂ ਦੇਖ ਸਕਦੇ ਹੋ ਸਿੰਗਾਂ ਸੁੰਗਾਂ ਦਾ ਬਹੁਤ ਗੋਲ ਹੈ ਤੇ ਸੋਹਣਾ ਹੈ। ਤੇ ਮੱਝਾਂ ਕ੍ਰੋਸ ਕਰਨ ਲਈ ਇਹ ਛੱਡ ਰਹੇ ਆ।
ਇੱਧਰ ਵੀ ਆਉਂਦਾ ਜੀ। ਇੱਧਰ ਭੈਣਾਂ ਧੁੱਪੇ ਮੈਂ ਕਿਹਾ।
ਦੋਸਤੋ, ਤੁਹਾਨੂੰ ਇਹਦਾ ਜਿਹੜਾ ਹੈਗਾ ਛੋਟਾ ਭਰਾ ਤੇ ਇਹਦੀ ਮਾਂ ਵੀ ਦਿਖਾ ਰਹੇ ਆ। ਦੋਸਤੋ, ਜਿਹੜੀ ਬੁੱਲ ਦੀ ਮਾਂ ਗਈ ਉਹ ਤੁਹਾਡੇ ਸਾਹਮਣੇ ਖੜੀ ਆ ਤੇ ਬਾਈ ਹਰਾਂ ਕੋਲੇ ਹੈਗੀ ਆ, ਘਰੇ ਆ ਗਈ ਮੱਝ ਇਹ। ਤੇ ਦੂਜਾ ਬਾਈ ਹਰਾਂ ਕੋਲੇ ਕਿਹੜਾ ਛੋਟਾ ਹੈਗਾ ਜਿਹੜਾ ਬੁੱਲ ਇਹਦਾ ਭਰਾ, ਤੇ ਇਹ ਦੋ ਹੋਣ ਕਰਕੇ ਇੱਕ ਜਿਹੜਾ ਬੁੱਲ ਆ ਉਹ ਸੇਲ ਕਰ ਰਹੇ ਆ। ਤੇ ਆਹ ਇਹਦਾ ਛੋਟਾ ਭਰਾ ਹੈਗਾ ਜੀ, ਦੇਖ ਸਕਦੇ ਹੋ।